ਮਸੀਂ ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ ਜਿਉਂਦੇ ਰੂ ਪੂਜ ਜੀ ਉਹਦੇ ਵਾਸਤੇ ਅਸੀਂ ਗੁਰੂ ਮਹਾਰਜ ਤੋਂ ਗੁਰੂ ਦੀ ਨਗਰੀ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਇਆ ਜੀ ਆਸ਼ੀਰਵਾਦ ਲੈਣ ਆਇਆ ਵਾਹਿਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ ਤੇ ਉਹੀ ਹੈ ਵੀ ਇਹ ਹਾਰਰ ਕਮੇਡੀ ਆ ਅਸੀਂ ਕਮੇਡੀ ਦਾ ਕਰਦੇ ਰਿਹਾ ਇਹ ਨਵਾਂ ਬਖਰਾ ਜਾਨਾ ਅਸੀਂ ਐਕਸਪੈਰੀਮੈਂਟ ਕੀਤਾ ਜੀ ਇਹ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਆ ਵੀ ਜਿਹੜੀ ਦਰਸ਼ਕਾਂ ਦੀ ਉਮੀਦ ਆ ਸਾਡੇ ਤੋਂ ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ ਨਾਲ ਨਾਲ ਡਰਾਵਾਂਗੇ ਬੈਂਡਿੰਗ ਤੋਂ ਵੱਡਾ ਜੀ ਇਹ ਫਿਲਮ ਦੇ ਵਿੱਚ ਪੰਜਾਬ ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ ਪੰਜਾਬ ਦੇ ਵਿੱਚ ਹੋਈ ਹੈ ਬੜੀ ਵਧੀਆ ਉਹ ਹੀ ਪੰਜਾਬ ਚ ਭੂਤ ਹੈ ਭੂਤ ਸਾ ਪੰਜਾਬ ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ ਉਹ ਭੂਤ ਅਸੀਂ ਕੱਢਾਂਗੇ ਵੀ ਚਲੋ ਇਹ ਬਹਿਮਾ ਪਰ ਮਾਲੀ ਗੱਲ ਹੈ ਜਿੱਦਾਂ ਵੀ ਹੈ ਪਰ ਕਿਤੇ ਨਾ ਕਿਤੇ ਐਗਜ਼ਿਸਟ ਲਾਈਫ ਚ ਆਪਣੇ ਜ਼ਰੂਰ ਕਰਦੇ ਆ ਕਿਉਂਕਿ ਅਸੀਂ ਨਾਨਾ ਨਾਨੀ ਦਾਦਾ ਦਾਦੀ ਦਾ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਵੀ ਬਹੂ ਆ ਜੂਗਾ ਜਾਂ ਭੂਤ ਆ ਜੂਗਾ ਜਾਂ ਸਲੇਡ ਆ ਜੂਗਾ ਜਾਂ ਇਹ ਆ ਜੂਗਾ ਹਨਾ ਦੇਖਿਆ ਕਿਸੇ ਨਹੀਂ ਹੈਗਾ ਪਰ ਅਸੀਂ ਜਿਹੜੀਆਂ ਚੀਜ਼ਾਂ ਅਮੇਜੀਨੇਟ ਆਪਣੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾ ਹੋਏਗਾ ਜਿਉਂਦੇ ਰੋ ਪੂਜ ਜੀ ਤੁਹਾਨੂੰ ਵਧੀਆ ਲੱਗੇਗੀ ਸਰੋਤਿਆਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਚੜ੍ਹਦੀ ਕਲਾ ਚ ਰੋ ਆਪਣੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ ਔਰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮੰਨਣਾ ਆਇਓ ਚੜ੍ਹਦੀ ਕਲਾ ਚ ਰੋ ਚੋਣਾ ਨੂੰ ਲੈ ਕੇ ਤੁਸੀਂ ਚੜ੍ਹਦੀ ਅਮੇਗਾ ਨਾ ਵੀ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ ਉਹ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦੂਸਾ ਕਰਦੇ ਆ ਵੀ ਸਾਡੇ ਮੈਨੂੰ ਲੱਗਦਾ ਹੈ ਸਰਕਾਰ ਨੇ ਇਹ ਨਹੀਂ ਕੀਤਾ ਫਲਾਨੀ ਸਰਕਾਰ ਨੇ ਇਹ ਨਹੀਂ ਕੀਤਾ ਤੇ ਆਪਾਂ ਚੁੰਨਦੇ ਵੀ ਬੰਦੇ ਆਪ ਹੀ ਆ ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ ਸਾਡੇ ਸਮਾਜ ਨੂੰ ਸੁਧਾਰ ਸਕਦਾ ਸਾਡੇ ਸਮਾਜ ਚ ਜਿਹੜੀਆਂ ਕ੍ਰਿਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ ਸਾਨੂੰ ਉਹ ਬੰਦਾ ਚੋਣ ਸਕਦਾ ਉਹ ਬੰਦਾ ਚੁਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਬੋਟ ਦੇ ਅਧਿਕਾਰ ਦਾ ਪਤਾ ਹੋਊਗਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਤੁਹਾਡੇ মিডিਆ ਥਰੂ ਮੈਨੂੰ ਸੁਣ ਰਹੇ ਨੇ ਉਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਬੋਟ ਦੇ ਅਧਿਕਾਰ ਨੂੰ ਪਛਾਣੋ ਅਪ ਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ ਜੇ ਪੰਜਾਬ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊ ਤੁਹਾਡੇ ਗਲੀ ਮਹੱਲੇ ਦਾ ਸੁਧਾਰ ਹੋਊਗਾ ਗਲੀ ਮਹੱਲੇ ਦਾ ਸੁਧਾਰ ਹੋਊ ਤੁਹਾਡੇ ਘਰ ਦਾ ਸੁਧਾਰ ਹੋਊਗਾ ਸੇ ਮੇਰੇ ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ ਕਿੰਨੀ ਵਧੀਆ ਗੱਲ ਹੈ ਜੀ ਬਹੁਤ ਵਧੀਆ ਗੱਲ ਹੈ ਜਿਹੜੇ ਤੁਹਾਡੇ ਤੁਹਾਡੇ ਸਹਿਯੋਗੀ ਜਿਹੜੇ ਕਲਾਕਾਰ ਸੀਗੇ ਜੀ ਉਹ ਵੀ ਜੀ ਸਪੋਰਟ ਤੋਂ ਖੜੇ ਤੁਸੀਂ ਤੁਸੀਂ ਕਰਮਜੀਤ ਰਣੋਲ ਸਾਹਿਬ ਦੀ ਗੱਲ ਕਰ ਰਹੇ ਹੋ ਹਾਂਜੀ ਜੀ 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 ਬੜੀ ਵਧੀਆ ਗੱਲ ਹੈ ਜੀ ਕੋਈ ਆਫਰ ਆਈ ਕਿ ਨਹੀਂ ਆ ਜੀ ਵੀ ਆਫਰ ਤਾਂ ਆਉਂਦੀ ਰਹਿੰਦੀਆਂ ਨੇ ਜੀ ਪਰ ਮੈਂ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ ਉਹ ਵੀ ਮੈਂ ਇੱਕੋ ਹੀ ਗੱਲ ਹੈ ਜੀ ਅਸੀਂ ਰੂਹਾਂ ਬੱਕਰੀਆਂ ਭਰਾ ਜੀ ਸਾਰੇ ਜਾਣੇ ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ ਜਿਵੇਂ ਮੰਚ 'ਚ ਮੇਰੇ ਖਦਸੇ ਆਉਂਦੇ ਰਹਿੰਦੇ ਵੀ ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ ਜਦੋਂ ਕੋਈ ਇਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ ਹਨਾ ਤੰਮੀਨ ਲੋਗ ਦਾ ਕਰਨਾ ਚਾਹੀਦਾ ਜੀ ਅੱਜ ਜਾਓਗੇ ਜੀ ਹਾਂ ਜੀ ਪ੍ਰਜਾਤ ਮੈਂ ਨਿੱਜੀ ਤੌਰ ਤੇ ਜਾਊਗਾ ਜੀ ਮੇਰਾ ਭਰਾ ਹੈ ਉਹ ਜਦ ਮੈਂ ਭਰਾ ਹੈ ਨਾ ਭਰਾ ਦੇ ਪਿੱਛੇ ਤਾਂ ਕੁਝ ਵੀ ਹੋਵੇ ਪਾਰਟੀ ਕੋਈ ਮੈਟਰ ਨਹੀਂ ਕਰਦੀ ਮੈਂ ਭਰਾ ਦੇ ਪਿੱਛੇ 100% ਜਾਊਗਾ ਅ ਅੱਜ ਅਸੀਂ ਅੰਮ੍ਰਿਤਸਰ ਆਏ ਆ ਆਪਣੇ ਪ੍ਰੋਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਆਸ਼ੀਰਵਦ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈ ਆਏ ਵਾਈਗੁਰੂ ਵਾਈਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ 12 April ਨੂੰ ਜਉਂਦਰੋਂ ਪੂਰਜ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ ਇੱਕ ਨਵਾਂ ਡਿਫਰੈਂਟ ਕਨਸੈਪਟ ਡਿਫਰੈਂਟ ਕ ਅ ਡਾਇਰੈਕਟਰ ਸਮੀਪ ਕੰਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਹੁਣ ਤੱਕ ਕਾਮੇਡੀ ਤੁਸੀਂ ਦੇਖਦੇ ਆਏ ਹੋ ਇਹਦੇ ਵਿੱਚ ਹਾਰਰ ਟਵਿਸਟ ਵੀ ਮਿਲੇਗਾ ਦੇਖਣ ਨੂੰ ਸੋ 12th ਆਫ ਅਪ੍ਰੈਲ ਇਨ 시ਨੇਮਾਸ ਜੋਂਦਰੋਬੁੱਜੀ ਇਸ 올 ਯੋਰਸ ਗਿਵ ਯੋਰ ਲਵ ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਸਮੀਪ ਸਰ ਨੇ ਫਿਲਮਾਇਆ ਹੈ ਮੈਂ ਬੀਨੂ ਜੀ ਤੋਂ ਆਪੋਜ਼ਿਟ ਆ ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਜੀ ਤੇ ਪਹਿਲੀ ਵਾਰੀ ਰੋਲ ਪਲੇ ਕਰ ਰਹੇ ਤੁਸੀਂ ਨਹੀਂ ਇਹ ਮੇਰੀ ਸੈਕਿੰਡ ਫਿਲਮ ਹੈ ਕੈਸਾ ਲੱਗ ਰਿਹਾ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ ਆਈ ਫੀਲ ਸੋ ਬlesਡ ਕਿ ਮੈਨੂੰ ਇਹ opportunity ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ ਮੈਨੂੰ ਇਹ ਚਾਂਸ ਮਿਲਿਆ ਸੋ ਆਈ ਫੀਲ ਰੀਲੀ ਬlesਡ